ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ, ਬਰਕਤਾਂ ਰੱਖਿਓ ਆਪਣੀਆਂ।
ਵਾਹਿਗੁਰੂ ਜੀ।
ਯੋਧੇ ਪੈਂਦੇ ਪੈਦਾ ਹੁੰਦੇ ਰਹਿਣ ਇਸ ਅਖਾੜੇ ਚੋਂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਸੱਚੇ
ਉਹ ਖੁਸ਼ ਆ ਸਾਰੇ? ਕਿਹਨਾਂ ਨੂੰ ਦੇਖ ਕੇ? ਬਾਬਾ ਜੀ ਨੂੰ।
ਵਾਹਿਗੁਰੂ।
ਆਪਾਂ ਅਕਸਰ ਲੋਕਾਂ ਦੇ ਮੂੰਹੋਂ ਸੁਣਦੇ ਆ, ਇਤਿਹਾਸ ਵੀ ਸੁਣਦੇ ਆ ਵੀ ਗੁਰੂ ਮਹਾਰਾਜ ਅ ਗੁਰੂ ਮਹਾਰਾਜ ਦਾ ਕੱਦ ਕਾਠ ਐਡਾ ਸੀਗਾ ਹੈ। ਗੁਰੂ ਮਹਾਰਾਜ ਦੇ ਗਾਂਹ ਜਿਹੜੇ ਗਾਂਹ ਪਰਿਵਾਰਕ ਤੋਂ ਜੀ ਸੀਗੇ, ਉਹ ਵੀ ਐਡੇ ਕੱਦ ਕੱਦ ਕਾਠੀ ਦੇ ਸੀਗੇ। ਪਰ ਉਹ ਗੱਲਾਂ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਸੀਗਾ ਵੀ ਹੋਣਗੇ ਜਾਂ ਨਹੀਂ, ਪਰ ਹੁਣ ਲੱਗਦਾ ਤੁਹਾਨੂੰ ਦੇਖ ਕੇ ਵੀ ਵਾਕਈ ਹੋਣਗੇ।